ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਾਰਨਿੰਗ ਡਿਊਟੀ ਚੱਲ ਰਹੀ ਹੈ ਔਰ ਇਸ ਮਾਰਨਿੰਗ ਡਿਊਟੀ ਕਰਕੇ ਸਾਰੇ ਹੀ ਜੀ ਸਾਡੇ ਬਾਹਰ ਬੈਠੇ ਆ। ਗੈਸ ਕਰੋ ਹਾਂ ਕਿਹੜੀ ਡਿਊਟੀ ਹੁੰਦੀ ਸਵੇਰੇ ਸਵੇਰੇ ਲੇਡੀਜ਼ ਦੀ ਭਲਾ? ਨਹੀਂ, ਚਲੋ ਆਓ ਤੁਹਾਨੂੰ ਵਿਖਾਉਣੀ ਹੈ। ਅੰਦਰ ਪੋਚਾ ਲੱਗਾ, ਸਾਰੇ ਬਾਹਰ, ਔਰ ਡੈਡੀ ਵੀ ਆ ਗਏ।
ਸਤਿ ਸ਼੍ਰੀ ਅਕਾਲ ਸਾਰੇ ਜਿਹੜੇ ਬਾਹਰ ਬੈਠੇ ਹੋ। ਅੱਗੇ ਬਰੂਦ ਵੀ ਆ ਗਏ।
ਬਰੂਦ ਵੀ ਆ ਗਏ।
ਪੋਚਾ ਲੱਗਾ ਬਰੂਦ ਹੀ ਬਾਬਾ ਸਾਈ ਬੜੀ ਜਾਣੀ ਹੈ।
ਸਹੀ ਗੱਲ ਹੈ, ਜਦੋਂ ਪੋਚਾ ਲੱਗਾ ਹੋਏ ਬਰੂਦ ਵਿਸ਼ੇ ਦੇ ਬਰਾਬਰ ਹੀ ਹੁੰਦਾ, ਉਹ ਵੀ ਠੰਡ 'ਚ।
ਹਾਂ, ਹੁਣ ਸੁੱਕੇਗਾ ਤੇ ਫੇਰ ਜਾਵਾਂਗੇ।
ਪੱਖਾ ਚਲਾਉਂਦੇ ਹਾਂ ਹੁਣ, ਪੱਖਾ ਫੇਰ ਸੁੱਕ ਜਾਏਗਾ ਛੇਤੀ।
ਓਏ ਹੋਏ, ਚੀਜ਼ੀਆਂ ਆ ਗਈਆਂ ਚੀਜ਼ੀਆਂ। ਕਿਹੜੀ ਚੀਜ਼ੀ ਆਈ ਏ? ਕਿਹੜੀ ਚੀਜ਼ੀ ਆਈ ਏ?
ਇਹ ਦੁੱਧੂ ਵਾਸਤੇ ਮਿਸ਼ਰੀ ਆ ਗਈ ਹੈ।
ਨਾ, ਇਹ ਦੁੱਧ ਚ ਪਾ ਕੇ ਪੀਂਦਾ ਮਿੱਠੀ ਹੈ।
ਵਿੱਚੇ ਪਾ ਦੇ ਆਂਦੀ, ਕੱਢ ਦੇ ਆਂਦੀ।
ਇਹ ਨਹੀਂ ਨਿਕਲਣੀ, ਅੰਦਰ ਜਾ ਕੇ ਕੱਢਾਂਗੇ।
ਦੇ ਮਸਾ ਕੱਢ ਦੇ।
ਪਾਰਟੀ ਦੇ ਪਾਸਾ ਹੈ।
ਗੋਦੀ 'ਚ ਬਿਠਾ ਲਓ, ਇਹਦੇ ਪੈਰ ਠਰਦੇ ਹੋਣੇ।
ਬੂਟ ਕਿੱਥੇ ਤੇਰੇ?
ਅੱਧੇ ਬੈੱਡ ਤੋਂ ਉੱਤਰ ਕੇ ਆ ਗਈ। ਨਾ ਮੈਂ ਪੱਖਾ ਚਲਾਵਾਂ, ਸੁੱਕ ਜਾਏਗਾ ਛੇਤੀ।
ਮਾੜਾ ਜਿਹਾ ਚਲਾ ਲਾ, ਸੁੱਕ ਜੇ, ਜਾਈਏ ਅੰਦਰ।
ਅੰਗਦ ਇੱਥੇ ਬੈਠਾ, ਅੰਗਦ ਵਿੱਚ ਲੁਕ ਜਾ, ਮੈਂ ਪੱਖਾ ਚਲਾਉਣ ਲੱਗੀ ਆਂ। ਕੰਬਲ 'ਚ ਲੁਕ ਜਾ, ਲੁਕ ਜਾ, ਲੁਕ ਜਾ।
ਠੀਕ ਹੈ।
ਹਾਂ ਬਸ ਠੀਕ ਹੈ।
ਲਓ ਜੀ, ਆਹ ਸਭ ਤੋਂ ਜ਼ਰਾ ਜ਼ਰੂਰੀ ਕੰਮ ਆ, ਦਰਵਾਜ਼ਾ ਲੱਗਣ ਵਾਲਾ ਪਿਆ, 3-4 ਦਿਨ ਹੋ ਗਏ ਨੇ। ਮਿਸਤਰੀ ਸਾਹਿਬ ਰੱਖ ਕੇ ਪਤਾ ਨਹੀਂ ਕਿੱਥੇ ਗਾਇਬ ਹੋ ਗਏ ਨੇ। ਅੱਜ ਸ਼ਾਇਦ ਇਹ ਲੱਗ ਹੀ ਜਾਵੇ, ਜ਼ਰੂਰੀ ਹੈ, ਠੰਡ ਹੋ ਗਈ, ਠੰਡ ਆਉਂਦੀ ਹੈ। ਲਓ ਜੀ, ਯਾਦ ਕੀਤਾ ਤਾਂ ਮਿਸਤਰੀ ਸਾਹਿਬ ਵੀ ਆ ਗਏ ਦਰਵਾਜ਼ਾ ਲਾਉਣ। Thank you, thank you, thank you. ਬਹੁਤ ਵਧੀਆ ਕੰਮ ਹੋ ਗਿਆ ਹੈ। ਯਾਦ ਹੀ ਕਰਨਾ ਹੈ ਤੁਹਾਨੂੰ, ਬੜੀ ਲੰਮੀ ਉਮਰ ਤੁਹਾਡੀ।
ਇਹੀ ਹੈ।
ਇਹੀ ਹੈ, ਇਹੀ ਹੈ, ਇਹੀ ਹੈ।
ਲਓ ਜੀ, ਸਮਾਨ ਆ ਗਿਆ ਜਿਹੜਾ ਬੂਹੇ ਨੂੰ ਲੱਗਣਾ ਆ ਪਿਆ ਏ। ਇਹਨੂੰ ਸਾਰੇ ਅੰਦਰ ਇੱਥੇ ਬਾਹਰ ਜ਼ਰੂਰ ਗੰਦ ਪੈ ਗਿਆ। ਚਲੋ ਕੋਈ ਨਹੀਂ।
ਨਾਜ ਕਿੱਥੇ ਪਾਰਕ ਚ ਭਜਾਈ ਫਿਰਦਾ?
ਇਹਨੂੰ ਚਾਰਜ ਤੇ ਕਿੰਨੇ ਲਾਇਆ ਸੀ?
ਪਤਾ ਨਹੀਂ।
ਸਵਿਚ ਹੀ ਨਹੀਂ ਔਨ ਕੀਤਾ।
ਉਹ ਪਾਰਕ ਚ ਭਜਾਈ ਫਿਰਦਾ ਨਾਜ।
ਹੁੰਡੀ ਵੇਖ ਲੈ, ਵੇਂਦਾ ਵੀ ਨਹੀਂ। ਬਾਹਰ ਕੱਢ ਲਾ, ਇੱਥੇ ਜ਼ੋਰ ਜ਼ਿਆਦਾ ਲੱਗਣ ਦਾ।
ਜ਼ੋਰ ਕੀ ਲੱਗਣਾ ਵੀ, ਬੈਟਰੀ ਚਾਰਜ ਹੀ ਨਹੀਂ ਕੀਤੀ।
ਚਾ ਦੋ ਚਾ ਦੋ ਚਾ ਦੋ ਚਾ ਦੋ, ਲਾ ਦੇ ਲਾ ਦੇ ਜ਼ੋਰ।
ਅੱਗੇ ਵੇਖੋ।
ਅੱਗੇ ਹੋ ਜਾ ਕਰ ਤੇ ਆਪੇ ਤੇਰੇ ਵੱਲ ਮੋੜਦੀ ਫਿਰ। ਲੈ, ਕਿੱਥੋਂ ਕਿੱਥੋਂ ਟਪਾਈ ਜਾਂਦਾ। ਇਹਨੂੰ ਕਹਿ ਨਾ ਮੇਰੇ ਵੱਲ, ਮੇਰੇ ਵੱਲ, ਮੇਰੇ ਵੱਲ, ਫਿਰ ਮੋੜੇਗੀ।
ਇੱਧਰ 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 ਇੱਧਰ, ਮੇਰੇ ਵੱਲ। ਇੱਧਰ ਇੱਧਰ, ਹੁਣ ਇੱਧਰ।
ਉਧਰ ਵੀਰ ਜੀ ਦੇ ਪਿੱਛੇ, ਵੀਰ ਜੀ ਦੇ ਪਿੱਛੇ ਜਾਓ।
ਉਰੇ ਆ, ਉਰੇ ਆ।
ਚਲੋ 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 ਚਲੋ।
ਆਇਆ, ਬਚਾ ਲਿਆ ਓਏ। ਇੱਧਰ ਲਿਆਓ ਇੱਧਰ।
ਨਾ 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 ਨਾ, ਲਿਬੜ ਜਾਣਾ ਸਾਰਾ। ਤੇਰੀ ਗਲਤੀ ਹੈ। ਵੇਖਿਆ, ਟਾਇਰ ਲਿਬੜ ਗਿਆ ਸਾਰਾ। ਪੁੱਠੇ ਕੰਮ ਕਰਦਾ, ਆਪ ਵੀ ਪੁੱਠੇ ਕਰਦਾ ਤੇ ਉਹਨੂੰ ਵੀ ਪੁੱਠੇ ਸਿਖਾਉਂਦਾ। ਵਿੱਚ ਵਾੜ ਹੈ ਗਾਰੇ 'ਚ, ਸਲਿੱਪਾਂ ਮਰਾਉਣੀਆਂ ਦੀਆਂ ਇੰਨੇ ਜੋਗ ਨਹੀਂ, ਤੂੰ ਰਹਿਣ ਦੇ।
ਕਰਾ ਕੇ ਵੇਖੀਏ, ਧੋ ਦਾਂਗੇ ਟਾਇਰ।
ਕਿਸੇ ਨੇ ਕੀ ਚਾਰਜ ਕਰਨ ਵਾਲੇ ਬਾਹਰੋਂ ਆਉਣੇ, ਆਪੇ ਕਰਨਾ ਤੁਸੀਂ।
ਉਹ ਲੀਡ ਲੱਗੀ, ਮੈਂ ਕਿਹਾ ਚਾਰਜ ਤੇ ਲਾਇਆ ਹੋਣਾ, ਸਵਿਚ ਹੀ ਨਹੀਂ ਔਨ ਕੀਤਾ।
ਜਾਂਦੇ ਜਾਂਦੇ ਭਲਾ।
ਗਰੇ ਜੇ ਨਾ ਜੱਗੋ ਮੋੜ ਕੇ ਲਿਆਇਓ ਹੈ। ਇੱਧਰ ਲੈ।
ਇੱਕ ਇੱਕ ਟਾਇਰ ਵਾੜ ਕੇ ਵੇਖੋ, ਸਲਿੱਪ ਮਾਰਦਾ ਭਲਾ।
ਇੱਕ ਟਾਇਰ।
ਜਿਹੜਾ ਜ਼ੋਰ ਮਾਰਦਾ ਤੋਲਾ ਕੇ ਪੈਪ ਬਾਹਰ ਹੀ ਹੈ।
ਜ਼ੋਰ ਤੇ ਇੱਧਰ ਵਾਲਾ ਮਾਰਦਾ।
ਆਹ ਘੁਮਾ ਕੇ ਲਾ। ਹਾਂ, ਮਰ ਗਿਆ, ਮਰ ਗਿਆ, ਮਰ ਗਿਆ, ਮਰ। ਹਾਂ, ਤੁਰਿਆ ਜਾਂਦਾ ਹੀ ਗਾਰੇ 'ਚ ਵੀ।
ਉਹ ਬੈਟਰੀ ਨਹੀਂ ਚਾਰਜ ਕੀਤੀ ਯਾਰ ਕਿਸੇ ਨੇ।
ਆਹੋ, ਬੈਟਰੀ ਚਾਰਜ ਨੇ, ਹੋਰ ਸਲਿੱਪਾਂ ਮਾਰਦਾ।
ਇਹ ਨਾਜ ਵੀ ਲੱਗਾ ਪੰਗੇ ਲੈਣ ਹੈ, ਵਾੜਤਾ ਗਾਰੇ ਚ ਹੈ, ਬੇੜਤਾ ਸਾਰਾ ਹੀ, ਬੇੜਤਾ ਬੇੜਤਾ ਬੇੜਤਾ। ਗੱਡੀ ਸਲਿੱਪ ਮਾਰੀ ਜਾਂਦੀ ਏ। ਬੱਲੇ ਬੱਲੇ ਬੱਲੇ, offroading ਕਰਨ ਦੇ ਨਾਜ।
ਟੋਸ਼ਨ ਪਾਈਏ, ਟੋਸ਼ਨ ਯਾਰ ਹੁਣ।
ਲਾ ਕਾ ਟੋਜਨ ਪਾਈਏ, ਤੂੰ ਪੁੱਠੇ ਕੰਮ ਸਿਖਾਏ ਉਹਨੂੰ। 911 ਪਾਤਾ ਅੱਗੇ, 911 911। ਵੇ ਉੱਤੇ ਡਿੱਗ ਪੈਣ ਲੱਗੀ ਏ। ਨਾਜ ਕੀ ਕਾਂਡਿਆ? ਕੀ ਕਾਂਡਿਆ? ਬਾਹੂ ਨਹੀਂ, ਟਮਾਟਰ। ਕੀ ਕਾਂਡਿਆ? ਕੀ ਕਾਂਦੇ ਬੋਲੇ ਫਿਰ? ਮਾਉ ਟਮਾਟਰ। ਹਾਂ, ਛਾ ਦਿਆ। ਕਿੰਨਾ ਕਿ ਛਾ ਦਿਆ? ਮਾਉ ਛਾਦ ਵੀ ਮਾਉ, ਸਭ ਕੋਈ ਮਾਉ।
ਹੈਂਡ ਸਾਫ ਕੀਤੇ ਛੱਤ ਤੋਂ ਆਣ ਕੇ?
ਨਾ।
ਹੈਂਡ ਸਾਡੇ ਉਦਾਂ ਹੀ ਵੇਖਾਂ ਅਸੀਂ ਰੰਗੀ ਰੱਖਦੇ ਆ।
ਕਈ ਕੁਛ ਲਿਖਿਆ ਉੱਤੇ।
ਪੜਾਈਆਂ ਹੀ ਬੜੀਆਂ ਹੁੰਦੀਆਂ ਫਿਰ ਇੰਨਾ ਲਿਖ ਕੇ ਨਾ, ਫਿਰ ਆ ਵੇਖ, ਲਿਖ ਕੇ ਫਿਰ ਕਹਿੰਦੀ ਹੈ ਸਾਈਨ ਕਰ ਦੋ।
ਹਾਂ, ਸੋਹਣਾ ਕਾਕਾ ਹੈ।
ਦਬ ਦਬ, ਆ ਲੈ ਆ ਲੈ ਆ ਵੇਖ।
ਹਾਂ।
ਉਧਰੋਂ ਨਾ ਵੀਡੀਓ ਬਣ ਡਈ ਹੁੰਦੀ ਹੈ, ਹੈ ਉਹਦੇ ਬਾਅਦ ਉਹ ਤੇਰਾ ਕੁਰਸੀ ਨੂੰ ਕਦੀ ਉੱਧਰ ਕੁੱਲ ਕੁੱਲ।
ਆ ਮੰਮੀ।
ਇਹ ਕੀ ਹੈ?
ਇਹ ਕੀ ਹੈ?
ਗ੍ਰੀਨ ਕਲਰ।
ਹਾਂ, ਗ੍ਰੀਨ ਕਲਰ ਲਾਈ ਫਿਰਦੇ ਨੇ।
ਗ੍ਰੀਨ ਕਰ ਲਈ ਡ੍ਰੀਮ, ਉਹ ਸੁਪਨਿਆਂ 'ਚ ਆਉਣ ਵਾਲੀ ਬੀਬੀ।
ਹੈਂ। ਸੁਪਨਿਆਂ ਚ ਆਏ, ਤੂੰ ਤੇ ਸੁਪਨਿਆਂ ਚ ਲਿਆਈ।
ਜ਼ਮੀਨ ਜ਼ਮੀਨ ਗਰਲ ਨਹੀਂ, ਗ੍ਰੀਨ ਗਰਲ।
ਤਾਂ ਹੀ ਮੈਂ ਕਿਹਾ ਇਹਨੂੰ ਸੁਪਨਿਆਂ ਚ ਲਿਆਈ, ਹੋਰ ਨਾ ਕਿਹਨੂੰ ਲਿਆਈ ਸੁਪਨਿਆਂ ਚ।
ਆ ਲਾਗੇ ਮੰਜੇ ਤੇ ਪਈ ਨਹੀਂ ਸੁਪਨਿਆਂ 'ਚ ਆਉਂਦੀ।
ਨਾ, ਉਹ ਤੇਰੀ ਕਦੀ ਕੁਰਸੀ ਸਵੇਰੇ ਸਵੇਰੇ ਚੁੱਕ ਕੇ ਉੱਧਰ, ਕਦੀ ਉੱਧਰ। ਜਦੋਂ ਆਏ ਨਾ ਉਦੋਂ ਕੁਰਸੀ।
ਇਹ ਤਾਂ ਮੈਂ ਵੀ ਵੇਖਿਆ ਸੀ।
ਹੈ ਮੁੜ ਕੇ ਨਾ ਇੱਥੇ ਬੈਠੇ ਉਹਨਾਂ ਨੇ ਮੈਂ ਡੱਬੀ ਲੂਣ ਵਾਲੀ ਮਾਰ ਦਿੱਤੀ।
ਲੜ ਪੈਣ ਲੱਗੇ ਸੀਗੇ, ਮੁੱਕਿਓ ਮੁੱਕੀ।
ਮੁੱਕੋ ਮੁੱਕੀ ਨਾ ਸਾਰੀ ਦਿਹਾੜੀ, ਸਾਰੀ ਦਿਹਾੜੀ ਉੱਥੇ ਮੰਜੀ ਤੋੜਦੇ ਰਹੇ ਨੇ। ਅਸੀਂ ਮਾਵਾਂ ਧੀਆਂ ਉਧਰ ਇਹ ਸਾਗ ਚਰਾਇਆ ਜ਼ਰੂਰ, ਉਹ ਟੋਕਾ ਉਹ ਘੁਮਾ ਘੁਮਾ।
ਹਾਂ, ਉਹ ਬੜਾ ਹੀ ਜ਼ੋਰ ਲੱਗ ਗਿਆ ਉੱਥੇ ਹਨਾ।
ਆਹੋ ਹੈ।
ਟੋਕਾ ਸੈੱਟ ਵੀ ਕਰੀਆਂ ਥੋੜੀਆਂ ਮੋਹਰੀਆਂ ਲੱਗੀਆਂ।
ਫਿਰ ਨਾ ਖੁਰ ਖੁਰ ਉਹ ਕਰਦੇ ਰਹੇ, ਕੁੜਮ ਕੁੜਮਣੀ ਦੋਏ ਘਰਾੜਿਆਂ ਦੇ ਉਹ ਤੇ ਧਰਨਾ ਇਹਦੇ ਤੇ ਘਰਾੜੇ ਹੀ ਮੁੱਕੇ।
ਮੈਂ ਕਿਹਾ ਮੇਰੇ ਵਰਗਾ ਮਾੜਾ ਬੰਦਾ ਨਹੀਂ ਹੋਣਾ ਚਾਹੀਦਾ।
ਬੱਲੇ ਤੁਸੀਂ ਬੜੇ ਦੋਏ ਪਿਓ ਪੁੱਤਰ ਮਾੜੇ ਜੇ ਤੁਸੀਂ ਤੇ।
ਲੜ ਤਰਾ ਤੂੰ ਫਿਰ ਵੀ ਤਗੜਾ ਹੈ, ਮੈਂ ਕਰਨਾ ਵੀ ਮਾੜਾ ਵਾ।
ਆਹੋ ਆਹੋ, ਬੜਾ ਮਾੜਾ ਤੂੰ, ਬੜੇ ਮਾੜੇ।
ਹਾਂ, ਇੱਕ ਹੋਰ ਕੁਏ, ਇੱਕ ਹੋਰ ਬੋਲੇ।
ਅੱਜ ਨਹੀਂ ਨਾ ਮਾਂ ਘਰ, ਅੱਜ ਦੋ ਹੀ ਰੋਟੀਆਂ ਖਾਧੀਆਂ ਸਵੇਰ ਦੀਆਂ, ਦੋ ਹੀ ਰੋਟੀਆਂ ਖਾਧੀਆਂ ਸਵੇਰ ਦੀਆਂ।
ਸਵੇਰੇ ਰੋਟੀ ਖਾਣ ਬੈਠਾ ਤਾਂ ਮੈਨੂੰ ਭਜਾਤਾ।
ਅਸੀਂ ਭਜਾਇਆ?
ਤੁਸੀਂ
ਤੂੰ ਚੁੱਪ ਕਰਕੇ ਬੈਠਾ ਰਹਿੰਦਾ, ਰੋਟੀ ਖਾ ਕੇ ਉੱਠ ਕੇ ਜਾਂਦੋ।
ਭੰਬੀਰੀ ਬਣਾ ਦਿੰਦੇ, ਭੰਬੀਰੀ ਮੇਰੀ ਤੁਸੀਂ।
ਭਮੀਰੀ ਬਣਾ ਦਿੰਦੇ ਤੇਰੀ। ਮੈਂ ਤਾਂ ਨਹੀਂ ਆਂਦੀ ਕੁਛ ਵੀ, ਮੈਂ ਤਾਂ ਜਿੱਥੇ ਬੈਠਾ ਚੁੱਪ ਕਰਕੇ ਬਹਿ ਕੇ ਖਾ ਕੇ ਫੇਰ ਤੁਰਿਆ ਕਰ। ਉਂਝ ਹੀ ਉੱਡਿਆ ਫਿਰਨਾ ਜੇ ਜਾਣ ਜਾਣ ਕੇ ਤੂੰ ਤੇ।
ਬਾਪੂ ਦੀ ਦੱਸ, ਬਾਪੂ ਨੂੰ ਕੀ ਕਹਿਣਾ ਵਾ?
ਬਾਪੂ ਨੂੰ ਕਹਿਣਾ, ਬਾਪੂ ਨੂੰ ਕਰਾਂਗੀ ਹੁਣ ਮੈਂ ਹੀ ਸੂਤਰ ਜੋਗੀ ਦਾ।
ਮੰਜੀ ਵੀ ਕਿੰਨੀ ਮਿਹਨਤ ਤੇ ਡਾਹੁੰਦਾ।
ਡ੍ਰੀਮ ਗਰਲ ਵੇਂਦੇ ਫਿਰਦੇ ਜਿਹੜੇ।
ਡ੍ਰੀਮ ਗਰਲ ਤੇ ਵੇਖ ਲੈ, ਵੇਖ ਲੈ, ਕੋਈ ਪਤਾ ਨਹੀਂ ਕਿੱਥੇ ਮੈਂ ਤੁਰਿਆ ਫਿਰਦਾ।
ਹੇਮਾ ਮਾਲਿਨੀ ਲੱਗੀ ਮੰਮੀ ਅੱਗੇ।
ਆਹੋ।
ਡੈਡੀ, ਉਹ ਵੀ ਬੁੱਢੀ ਹੋ ਗਈ ਹੈ ਹੁਣ ਹੇਮਾ ਮਾਲਿਨੀ।
ਆਹ ਨਹੀਂ, ਮੈਂ ਤੇ ਉਦੋਂ ਯਾਦ ਆਉਂਦਾ ਜੈਪੁਰ ਦੇਖੀ ਫਿਲਮ ਇਹ।
ਉਹਦੀ ਅੱਖਾਂ
ਹਾਂ।
ਅੱਛਾ, ਜੈਪੁਰ
ਠੀਕ ਹੈ, ਨਿਆ ਸਿਨੇਮਾ ਹਾਲ ਬਣਿਆ ਸੀ ਜੈਪੁਰ।
ਕੱਲੇ ਵੇਖਣ ਗਏ ਸੀ?
ਉਹ ਕੱਲਾ, ਉਹ ਮੈਂ ਉੱਥੇ ਕੱਲਾ ਹੀ ਹਾਂ।
ਹੋਰ ਤੇ ਕੀ, ਹੋਰ ਐਵੇਂ ਕਿੱਥੇ ਖੜਨਾ ਕਿਨੂੰ ਉਹ ਲੈ ਗਏ ਨੇ ਕੋਈ ਸੀਓ ਸਾਹਿਬ ਦੀ ਮੇਮ ਸਾਹਿਬ ਨੂੰ
ਨਹੀਂ, ਮੁੰਡੇ ਤਿੰਨ ਚਾਰ ਅਸੀਂ ਗਏ ਹਾਂ।
ਮੇਮ।
ਚੜਾ ਗਏ। ਇੱਕ ਪਤਾ ਨਹੀਂ ਉਹ ਛੱਤਰਿਆ ਜਿਹੀ ਵਾਲੀ ਦੀ ਕਿਹਦੀ ਫੋਟੋ ਲਈ ਫਿਰਦੇ, ਉਹ ਨਹੀਂ ਕਿਤੇ ਨਾ ਸੁੱਟੀ ਸਾਰੀ ਉਮਰ।
ਯਾਰ ਆਹ ਹਜੇ ਵੀ ਹੈਗੀ ਹੈ।
ਆਹੋ।
ਮੰਮੀ ਡੈਡੀ ਦੇ ਸਾਰੇ ਪੋਲ ਖੋਲਦੇ ਲੱਗੇ ਜੇ।
ਓਏ ਓਏ, ਉਹ ਕਿੰਨੀ ਹੱਸਣ ਡਈ ਏ।
ਨਾਜ ਨੂੰ ਕੀ ਸਮਝ ਆਇਆ?
ਮੈਂ ਤਾਂ ਪੁੱਛਿਆ, ਮੈਨੂੰ ਕਹਿੰਦੇ ਮੈਂ ਤਾਂ ਰਿਸ਼ਤਾ ਕਰਾਉਂਦਾ ਹਾਂ ਇਹਦਾ।
ਆਹੋ, ਆਪਣੇ ਵਾਲੀ ਕਰਾਉਂਦੇ ਸੀ।
ਰਿਸ਼ਤਾ ਕਰਾਉਣ। ਉਹ ਮੇਰੀ ਨੋਜੀ ਸਾਫ਼ ਕਰ।
ਹਜੇ ਵੀ ਹੈਗੀ ਫੋਟੋ ਹੈਨਾ।
ਹੈਗੀ ਆ ਜੇ ਵੀ। ਹੋਰ ਉਹ ਤਾਂ ਗਾਉਂਦਾ ਹੀ ਨਹੀਂ ਤੇਰਾ ਪਿਓ ਵਿਚਾਰਾ ਫੋਟੋ ਨੂੰ।
ਮੰਮਾ ਦੀ ਨੋਜੀ ਸਾਫ਼ ਕਰਨਾ ਤੁਹਾਡੇ।
ਉਹ ਸੀਓ ਦੀ ਸਾਲੀ ਸੀ।
ਯਾ ਵੇ ਹੁਣ ਪਤਾ ਨੀ ਕਿੱਥੇ ਤੁਰ ਗਿਆ।
ਵਾਹ ਜਵਾਨਾ, ਐਂ ਤਾਂ ਐਵੇਂ ਜਵਾਨੀ ਗਾੜੀ ਕੁੜੀ ਹੈ। ਸਾਡਾ ਲੜਦਾ ਨਹੀਂ ਚੰਗਾ ਏ।
ਹੋਰ
ਚਲ ਆ ਜਾ ਨਾਜੇ ਹੁਣ, ਨਾਜੇ।
ਚਲੋ ਹੁਣ ਸੌਣ।
ਚਲੋ ਹੁਣ ਸੌਂ ਜਾ ਭਰਾ।
ਨਾਜੇ ਨੂੰ ਟਕਾਈ ਨਹੀਂ ਅੱਧੇ ਘੰਟੇ 'ਚ ਤਿੰਨ।
ਆਵੇ ਇੱਕ ਬੂਟਾ ਲੱਥਾ ਤੇ ਜਰਾਬ ਵੀ ਲੱਥੀ ਇਹਦੀ। ਪਤਾ ਨਹੀਂ ਕਈ ਲੋਹੇ ਦੇ ਬੂਟ ਲਿਆ ਕੇ ਫਿਰ ਦੇਣੇ ਪੈਣੇ ਨੇ ਇਹਨੂੰ।
ਇਹਨੂੰ ਉੱਨ ਵਾਲੀਆਂ ਰੱਸੀ ਵਾਲੀਆਂ ਜਰਾਬਾਂ ਚੱਲਣਗੀਆਂ।
ਲਿਆਉਣੀ ਆ ਉਦੋਂ ਸ਼ਹਿਰੋਂ ਜਾ ਕੇ। ਟਕਾਈ ਨਹੀਂ ਇਹਨੂੰ ਤੇ ਮਾਸਾ ਜਿੰਨੀ।
ਲੂਣ ਲੱਭ ਗਿਆ।
ਮੇਰਾ ਫੋਨ ਕਿੱਥੇ ਨਹੀਂ?
ਮੰਮਾ ਨਹੀਂ ਹੁਣ, ਮੰਮਾ ਰੋਟੀ ਖਾਣੀ।
ਆ ਮੇਰਾ ਫੋਨ ਲੈ ਫੜਾ ਉਰੇ, ਆਪਾਂ ਕੋਈ ਨਾਟਕ ਨੂਟਕ ਵੇਖ ਲਈਏ।
ਆਪਾਂ ਕੋਈ ਡ੍ਰੀਮ ਬੁਆਏ ਵੇਖ ਲਈਏ।
ਮਾਤਾ ਤੂੰ ਧਰਮਿੰਦਰ ਵੇਖੀ ਆ।
ਧਰਮਿੰਦਰ ਵਿਚਾਰਾ ਮਰ ਗਿਆ, ਮੈਂ ਕਿਹਨੂੰ ਵੇਖਾਂ?
ਕੀ ਹੋ ਗਿਆ ਪਾਪਾ? ਹਾਂਜੀ, ਇਹ ਨਹੀਂ ਖੁੱਲਦਾ, ਨਹੀਂ ਖੁੱਲਦਾ। ਕਿਵੇਂ ਖੋਲਣਾ ਹੈ? ਕਿਵੇਂ ਖੋਲਣਾ ਇਹਨੂੰ? ਕਿਵੇਂ? ਸੋ ਦੋਸਤੋ, ਬਾਹਰ ਤੇ ਮੰਮੀ ਡੈਡੀ ਦੀ ਖੱਟੀ ਮਿੱਠੀ ਨੋਕ ਜੋਕ ਚੱਲਣ ਡਈ ਹੈ ਤੇ ਇਸ ਬਲੌਗ ਨੂੰ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਅੱਜ ਦਾ ਬਲੌਗ ਕਿਹੋ ਜਿਹਾ ਲੱਗਿਆ। ਤਾਂ ਮਿਲਦੇ ਹਾਂ ਕੱਲ ਇੱਕ ਨਵੇਂ ਬਲੌਗ ਦੇ ਵਿੱਚ। ਤਦ ਤੱਕ ਸਤਿ ਸ਼੍ਰੀ ਅਕਾਲ, ਬਾਏ ਬਾਏ।